ਮੈਂ ਤੁਹਾਡਾ ਮੇਰਾ ਨਾਮ ਜੀ ਆਵਤਾਰ ਸਿੰਘ ਮਿਟੜੀ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦਾ ਬਲਾਕ ਦਾ ਪ੍ਰਧਾਨ ਆ ਜੀ ਮੈਂ ਹਾਂ ਆ ਜਿਹੜਾ ਅੱਜ ਮੇਰਾ ਵੀ ਖੇਤ ਆ ਜਿਹੜਾ ਇੱਥੋਂ ਸਾਢੇ 7 ਕਿੱਲੇ ਬਾਣ ਜਿਹੜਾ ਮੇਰਾ ਇੱਥੇ ਲੱਗਦਾ ਜੀ ਹਾਂ ਇੱਥੇ ਜਿਹੜਾ ਪਹਿਲੀ ਵਾਰੀ ਨਹੀਂ ਟੁੱਟੀ ਨਹਿਰ ਐ ਇਹ ਜਿਹੜੀ ਕਸੀ ਐ ਆਏ ਸਾਲ ਟੁੱਟਦੀ ਐ ਆ ਪਿੱਛੇ ਪੋਲਾ ਤੋਂ ਲੈ ਕੇ ਜਿਹੜਾ ਅੱਗੇ ਮਹਨੇ ਵਾਲਾ ਪੋਲਾ ਐ ਇੱਥੇ ਆਏ ਸਾਲ ਟੁੱਟਦੀ ਐ ਇੱਕ ਸਰਕਾਰ ਦੀ ਵੱਡੀ ਨਕਾਮੀ ਹੈ ਕਿਉਂਕਿ ਆ ਜਿਹੜੀ ਸਫਾਈ ਨਹੀਂ ਕਰਾਈ ਕਿਉਂਕਿ ਸਰਕਾਰ ਨੇ ਜਦ ਫਰਜ ਬਣਦਾ ਹੈ ਜਦੋਂ ਆ ਨਹਿਰ ਟੁੱਟੀ ਜਾਂਦੀ ਹੈ ਮੈਂ ਤਾਂ ਕਹਿੰਦਾ ਜਿਹੜੀਆਂ ਡਰੇਨਾਂ ਹੈ ਅਜੇ ਹੜਾ ਆਉਣੇ ਆ ਪਿੱਛੇ ਬਰਸਾਤਾਂ ਪੈਣੀਆਂ ਉਦੋਂ ਸਰਕਾਰ ਕੀ ਕਰੂਗੀ ਆ ਤੁਸੀਂ ਦੇਖੋ ਇਹ 250 ਏਕੜ ਦੇ ਵਿੱਚ ਪਾਣੀ ਖੜਾ ਹੈ ਆ ਮੇਰੇ ਨਾਲ ਸਾਡੇ ਪਿੰਡ ਦੇ ਮੱਖਣ ਸਿੰਘ ਜੀ ਖੜੇ ਆ ਉਹ ਇਹਨਾਂ ਦੀ ਟਾਣੀ ਆ ਟਾਣੀ ਦੇ ਵਿੱਚ ਪਾਣੀ ਵੜ ਗਿਆ ਬੰਦੇ ਬੱਟਾ ਬੰਨੀ ਜਾਂਦੇ ਆ ਆ ਜਿਹੜਾ 2200 ਦਾ ਨੁਕਸਾਨ ਹੋ ਗਿਆ ਕਿੱਲੇ ਦਾ ਇਕੜ ਦਾ ਮੇਰੇ ਖੁਦ ਦੇ ਸਾਢੇ 7 ਕਿੱਲੇ ਜ਼ਮੀਨਾਂ ਜਿਹੜਾ ਝੋਨਾ ਡੁੱਬਿਆ ਪਿਆ ਤੁਸੀਂ ਦੇਖ ਲਓ ਜਾ ਕੇ ਅਸੀਂ ਸਰਕਾਰ ਤੋਂ ਪੁਰਜੋਰ ਜਿਹੜੀ ਮੰਗ ਕਰਦੇ ਆ ਆ ਜਿਹੜੀ ਹੈ ਸਫਾਈ ਕਰਾਈ ਜਾਵੇ ਜਿੱਥੇ ਮਿੱਟੀ ਹੈ ਪਹਿਲੀ ਜਿਹੜੀ ਪਲਟੀ ਹੈ ਬਿਲਕੁਲ ਖਤਮ ਹੈ ਥਾਂ ਥਾਂ ਤੋਂ ਟੁੱਟ ਰਹੀ ਜਾਂਦਾ ਇਹ ਬਾਕੀ ਜਿਹੜਾ ਜਿੰਨੇ ਇਕੜ ਦੇ ਵਿੱਚ ਪਾਣੀ ਹੈ ਸਾਡੀ ਕਣ ਜਿਹੜੀ ਹੈ ਝੋਨਾ ਮਰਿਆ ਉਹਦਾ ਮੁਆਵਜ਼ਾ ਜਿਹੜਾ ਹੈਗਾ ਹੁਣ 75 75 76 76 ਹਜ਼ਾਰ ਦੇ ਹਿਸਾਬ ਨਾਲ ਆ ਸਾਡੇ ਕਿਸਾਨਾਂ ਨੇ ਜ਼ਮੀਨਾਂ ਠੇਕੇ ਤੇ ਲਗੀਆਂ ਹੋਈਆਂ ਐ ਆਏ ਸਾਲ ਜਦੋਂ ਨਾ ਟੁੱਟਦੀ ਐ ਤੇ ਸਾਡੇ ਇੱਧਰ ਕੋਈ ਠੇਕੇ ਤੇ ਨਹੀਂ ਲੈਣ ਨੂੰ ਤਿਆਰ ਹੁੰਦਾ ਸਾਨੂੰ ਪਤਾ ਹੈ ਵੀ ਜਿਹੜੇ ਜ਼ਮੀਨਾਂ ਦੇ ਮਾਲਕ ਆ ਉਹ ਕਿਵੇਂ ਠੇਕੇ ਤੇ ਦਿੰਦੇ ਆ ਕਿੰਨੇ-ਕਿੰਨੇ ਪੈਸੇ ਕਟਾ ਕੇ ਦਿੰਦੇ ਆ ਪਰ ਜਿਹੜੀਆਂ ਸਰਕਾਰਾਂ ਦਾ ਕੋਈ ਖਿਆਲ ਨਹੀਂ ਗਾ ਸਰਕਾਰ ਜਿਹੜੇ ਹੈਗੇ ਆ ਇੱਥੋਂ ਦੇ ਮੰਤਰੀ ਐ ਇੱਥੋਂ ਦੇ ਐਮ ਐਲ ਏ ਐ ਮੈਂ ਕਹਿੰਦਾ ਬੂਟਾਂ ਵਾਲੇ ਤਾਂ 10-10 20-20 ਗਿੜੇ ਮਾਰਦੇ ਆ ਪਰ ਆ ਸਾਡੇ ਨੁਕਸਾਨ ਹੋਇਆ ਹੈ ਕਿਸੇ ਦੇ ਵੀ ਸਰਕਾਰ ਦੇ ਨੁਮਾਇੰਦੇ ਨੇ ਗਿੜਾ ਨਹੀਂ ਮਾਰਿਆਗਾ ਸਾਡੇ ਕੋਲੇ ਜਿਹੜਾ ਆਪਣੇ ਐਸਜੀਓ ਸਾਹਿਬ ਜੇਈ ਸਾਹਿਬ ਮੇਟ ਇਹ ਆਈ ਹੈ ਆ ਹੁਣ ਬੰਨਣ ਵਾਸਤੇ ਆਈ ਹੈ ਪਰ ਜੇ ਨਹਿਰ ਛੇਤੀ ਕੀਤੇ ਕੱਲ ਤੱਕ ਪਹਿਲੀ ਗੱਲ ਆ ਸ਼ਾਮ ਤੱਕ ਬਾਈਦੀ ਨਹੀਂ ਹੈਗੀ ਹੈ ਜੀ ਜੇ ਬੰਨਤੀ ਇਹਨਾਂ ਨੇ ਅੱਗੇ ਸਮਾਰੀ ਨਹੀਂ ਪਾਣੀ ਕਿਵੇਂ ਜਾਊਗਾ ਮੈਂ ਤੁਹਾਡੇ ਮੱਥ ਮਰਾਹੀ ਇਹ ਸਰਕਾਰ ਤੱਕ ਜਿਹੜਾ ਪਹੁੰਚਾਉਣਾ ਚਾਹੁੰਦਾ ਵੀ ਸਾਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਨਹਿਰ ਜਿਹੜੀ ਹੈ ਆਲਰੇਡੀ ਤਗੜੀ ਕੀਤੀ ਜਾਵੇ ਸਫਾਈ ਕਰਾਈ ਜਾਵੇ ਧੰਨਵਾਦ ਜੀ ਬਾਕੀ ਨਾਮਾ ਜੀ ਮੇਰਾ ਨਾਮ ਅਵਤਾਰ ਸਿੰਘ ਜੀ ਤੁਹਾਡੇ ਕੱਸੀ ਟੁੱਟ ਗਈ ਤੇ ਕਹਿੰਦੇ ਸਫਾਈ ਨਹੀਂ ਹੋਈ ਇਹੀ ਕਾਰਨ ਮੇਨ ਜੀ ਦਾ ਬਿਲਕੁਲ ਜੀ ਮੈਂ ਇੱਕ ਮੇ ਦਾ ਕੋਈ ਧਿਆਨ ਨਹੀਂ ਅਸੀਂ ਕੱਲ ਤੜਕੇ ਦਾ ਜਦੋਂ ਦਾ ਮੀਂਹ ਪਿਆ ਉਸ ਤੋਂ ਲੈ ਕੇ ਰਾਤ ਦੇ 2 ਵਜੇ ਟਿੱਕਰ ਨਹਿਰ ਦੇ ਉੱਤੇ ਆ ਨਾ ਜੇ ਹੀ ਨਾ ਇਸ ਜੀ ਕੋਈ ਵੀ ਕਿਸੇ ਨੇ ਵੀ ਜੀੜਾ ਨਹੀਂ ਮਾਰਿਆ ਸਾਨੂੰ ਕੋਈ ਨਹੀਂ ਟੱਕਰਿਆ ਇੱਕ ਮੇਟ ਹੈ ਓਮ ਪ੍ਰਕਾਸ਼ ਇੱਕ ਉਹਦੇ ਨਾਲ ਉਹਦਾ ਹੋਰ ਖੇਡਲਾ ਮਲਾਜਮ ਹੈ ਉਹ ਦੋ ਜਣੇ ਸਾਡੇ ਨਾਲ ਸੀ ਰਾਤ ਨੂੰ ਹੋਰ ਕੋਈ ਨਹੀਂ ਸੀਗਾ ਮੈਂ ਇੱਕ ਮੈਂ ਹਾਂ ਐਡਾ ਸਾਡੇ ਨਾਲ ਪਤਾ ਨਹੀਂ ਕੀ ਬੈਰ ਹੈ ਸਾਡੇ ਕੋਲੇ ਕੁੱਲ 10 ਕਿੱਲੇ ਜ਼ਮੀਨ ਹੈ ਸਾਰੀ ਸਾਰਿਆਂ ਤੋਂ ਨੀਵੀਂ ਪੈਂਦੀ ਹੈ ਸਾਫਕਾਰ ਸਰਪੰਚ ਪਰਨਜੀਤ ਦੇ ਨਾਲ ਪੈਂਦੀ ਜਮਾ ਵਟ ਖਾਨੀ ਆ ਸਾਝੀ ਆ ਸਾਡੀ ਕੈਲੋ ਸਾਲ ਪਹਿਲਾਂ ਪਰਮਜੀਤ ਸਿੰਘ ਸਰਪੰਚ ਦੇ ਬਾਹਰ ਚ ਟੁੱਟੀ ਉਦੋਂ ਸਾਡਾ ਇਹਦਾ ਬਣ ਰੇਗੀ ਨਾਲ ਭਰਿਆ ਮੇਰਾ ਬਣ ਰੇਗੀ ਨਾਲ ਭਰਿਆ ਤੇ ਸਾਡੇ ਤਿੰਨ ਕਿਲੇ ਖਾੜਟ ਗਿਆ ਜੀ ਤੇ ਜਿਹੜੇ ਇੱਥੇ ਕਹਦੇ ਕੱਚੀਆਂ ਟੋਟਾਂ ਕਾਫੀ ਸਮੇਂ ਤੋਂ ਉਹ ਵੀ ਸਰਕਾਰ ਨੇ ਨਹੀਂ ਇਹ ਸਪੇ ਕਰਵਾਈ ਕਿਸੇ ਨੂੰ ਇਹਨਾਂ ਨੂੰ ਜੈ ਸਿੰਘ ਸਾਹਿਬ ਨੇ ਮੇਟ ਨੂੰ ਪੁੱਛਿਆ ਕਿ ਟੋਟ ਕਿੱਥੇ ਐ ਜੇ ਜੈ ਸਿੰਘ ਸਾਹਿਬ ਲਹਿਰ ਤੇ ਢੀੜਾ ਮਾਰੇ ਤਾਂ ਪਤਾ ਨਾ ਲੱਗੇ ਵੀ ਟੋਟ ਕਿੱਥੇ ਐ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮੇਲ ਪਾਈ ਹੈ ਜੀ ਉਹਨੇ ਹੇਠ ਤੱਕ ਮੇਲ ਹੀ ਨਹੀਂ ਚੈੱਕ ਕੀਤੀ ਹਾਂ ਜਿਹੜੇ ਕਹਿੰਦੇ ਸੀ ਵੀ ਜੁਲਾਈ ਜੂਨ ਜਲਾਈ ਚ ਅਸੀਂ ਲਹਿਰਾ ਸਾਫ ਕਰਾ ਦੀ ਕੰਮ ਸਾਲੀਆਂ ਕਰਤੀਆਂ ਆ ਜੂਨ ਜਲਾਈ ਤੋਂ ਬਾਅਦ ਹੋ ਗਿਆ ਡਾਡਾ ਕਾ ਐਨਾ ਡਾ ਹੋਇਆ ਖੜਾ ਲਗ ਲਗ ਹੁਣ ਜੜੀ ਮੰਗ ਕੀ ਆ ਮੁੱਖ ਮੰਤਰੀ ਸਾਹਿਬ ਤੋਂ ਸਰਕਾਰ ਤੋਂ ਸਰਕਾਰ ਤੋਂ ਸਾਡੇ ਤਾਂ ਵੀ ਮੰਗਿਆ ਵੀ ਆਹ ਜਿਹੜਾ ਜਿੰਨਾ ਟੋਟਾ ਦੁਵਾਰੀ ਵਾਲ ਤੋਂ ਬਣਿਆ ਜਾਵੇ ਸਫਾਈ ਕਰਾਈ ਜਾਵੇ ਪਹਿਲਾਂ ਤਾਂ ਉਸ ਤੋਂ ਬਾਅਦ ਜਿਹੜੀ ਪਰਲੀ ਸਾਈਡ ਆ ਉਧਰਲੇ ਪਾਸੇ ਮਿੱਟੀ ਪੂਰੀ ਕੀਤੀ ਜਾਵੇ ਤੇ ਜੋ ਟੋਟਾ ਕੱਚੀਆਂ ਉਹ ਪੱਕੀਆਂ ਕੀਤੀਆਂ ਜਿਹੜਾ ਨਾਮ ਕਿਤੇ ਕੀ ਪੋਸਟ ਹੈ ਜੀ ਸੁਪਰੀਮ ਐਸਡੀਓ ਇਰੀਗੇਸ਼ਨ ਬੱਡਾ ਜੀ ਇਹ ਤਾਂ ਇਹ ਨਹਿਰ ਦੇ ਟੁੱਟ ਚੁੱਕੀ ਆ ਕਿਸਾਨਾਂ ਜ਼ਿਮੇਵਾਰੀਆਂ ਦੀ ਸਫਾਈ ਨਹੀਂ ਹੋਈ ਸੀ ਇਹ ਨਹਿਰ ਓਵਰਫਲੋ ਕਰਕੇ ਟੁੱਟ ਗਈ ਹੁਣ ਇਹਨੂੰ ਬੰਨ ਰਿਹਾ ਸ਼ਾਮ ਤੱਕ ਪਾਣੀ ਰੀਸਟੋਰ ਕਰਾ ਲਿਆ ਜਾਵੇ ਹਾਂ ਤਾਂ ਇਹਦੀ ਸਫਾਈ ਦੀ ਗੱਲ ਹੀ ਸਾਹਮਣੇ ਆ ਰਹੀ ਕਿ ਸਫਾਈ ਨਹੀਂ ਹੋਈ ਜੋ ਜੋ ਕਿਤੇ ਸਫਾਈ ਦੀ ਜ਼ਰੂਰਤ ਉਹ ਵੀ ਜ਼ਿਮੀਦਾਰਾਂ ਦੇ ਸਹਿਮਤੀ ਦੇ ਨਾਲ ਉਹ ਕਰਵਾ ਕੇ ਉਹਨੂੰ ਪਾਣੀ ਛਡਵਾ ਦਿੱਤਾ ਜਾਵੇ